ਨਜ਼ਾਕਤ।
ਚਾਚਾ ਬੇਟਾ, ਨਜ਼ਾਕਤ ਚਾਚਾ।
ਪਹਿਲਗਾਮ ਹਮਲੇ ਤੋਂ ਠੀਕ ਪਹਿਲਾਂ ਦੀ ਦੋ ਵੀਡੀਓਜ਼ ਸਾਹਮਣੇ ਆਈਆਂ ਨੇ। ਇਹਨਾਂ ਵੀਡੀਓਜ਼ ਨੇ ਪਹਿਲਗਾਮ ਹਮਲੇ ਦੇ ਠੀਕ ਪਹਿਲਾਂ ਦੇ ਉਹਨਾਂ ਪਲਾਂ ਨੂੰ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ ਹੈ, ਜਦੋਂ ਸਭ ਕੁਝ ਬਿਲਕੁਲ ਠੀਕ ਠਾਕ ਸੀ। ਪਹਿਲੀ ਵੀਡੀਓ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਇੱਕ ਕਸ਼ਮੀਰੀ ਨੌਜਵਾਨ ਦੇ ਨਾਲ ਖੇਡਦਾ ਨਜ਼ਰ ਆ ਰਿਹਾ ਹੈ। ਬੱਚਾ ਇਸ ਨੌਜਵਾਨ ਦਾ ਨਾਂ ਲੈਂਦਾ ਨਜ਼ਰ ਆਉਂਦਾ ਹੈ ਤੇ ਮਿੱਠੀ ਜਿਹੀ ਆਵਾਜ਼ ਦੇ ਵਿੱਚ ਕਹਿੰਦਾ ਹੈ, "ਨਜ਼ਾਕਤ।" ਉਦੋਂ ਹੀ ਬੱਚੇ ਦੇ ਮਾਤਾ-ਪਿਤਾ ਪਿੱਛੋਂ ਕਹਿੰਦੇ ਨੇ, "ਨਜ਼ਾਕਤ ਨਹੀਂ ਬੇਟਾ, ਨਜ਼ਾਕਤ ਚਾਚਾ ਕਹੋ।"
ਨਜ਼ਾਕਤ।
ਚਾਚਾ ਬੇਟਾ, ਨਜ਼ਾਕਤ ਚਾਚਾ।
ਉੱਥੇ ਹੀ ਇਸੇ ਵਿਚਾਲੇ ਇਸੇ ਨਜ਼ਾਕਤ ਨਾਂ ਦੇ ਕਸ਼ਮੀਰੀ ਨੌਜਵਾਨ ਦੇ ਨਾਲ ਇੱਕ ਛੋਟੀ ਜਿਹੀ ਬੱਚੀ ਘੁੜਸਵਾਰੀ ਕਰਦੀ ਨਜ਼ਰ ਆ ਰਹੀ ਹੈ। ਦਰਅਸਲ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸ਼ਖਸ ਨਜ਼ਾਕਤ ਅਹਿਮਦ ਸ਼ਾਹ ਨੇ, ਜੋ ਇੱਕ ਗਾਈਡ ਨੇ ਅਤੇ ਉਹਨਾਂ ਦੀ ਬਹਾਦਰੀ ਦੀ ਚਰਚਾ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਹੋ ਰਹੀ ਹੈ। ਹਾਲ ਹੀ ਦੇ ਵਿੱਚ ਵਾਇਰਲ ਹੋ ਰਹੀਆਂ ਵੀਡੀਓਜ਼ ਉਹਨਾਂ ਦੀ ਇਨਸਾਨੀਅਤ ਦਾ ਪ੍ਰਮਾਣ ਦੇ ਰਹੀਆਂ ਨੇ। ਇਹ ਦੋਵੇਂ ਵੀਡੀਓਜ਼ ਪਹਿਲਗਾਮ ਹਮਲੇ ਤੋਂ ਮਹਿਜ਼ ਕੁਝ ਮਿੰਟ ਪਹਿਲਾਂ ਦੀ ਹੈ, ਜਿਸ ਤੋਂ ਬਾਅਦ ਉੱਥੇ ਕੁਝ ਮਿੰਟਾਂ ਦੇ ਵਿੱਚ ਖੁਸ਼ਨੁਮਾ ਮਾਹੌਲ ਮਾਤਮ ਦੇ ਵਿੱਚ ਬਦਲ ਗਿਆ। ਇਹ ਦੋਵੇਂ ਵੀਡੀਓਜ਼ ਛੱਤੀਸਗੜ੍ਹ ਬੀਜੇਪੀ ਯੁਵਾ ਵਿੰਗ ਦੇ ਵਰਕਰ ਅਰਵਿੰਦ ਅਗਰਵਾਲ ਦੇ ਪਰਿਵਾਰ ਵੱਲੋਂ ਬਣਾਈਆਂ ਗਈਆਂ ਸਨ, ਜੋ ਪਹਿਲਗਾਮ ਘੁੰਮਣ ਗਏ ਸਨ। ਉਹਨਾਂ ਦੇ ਨਾਲ ਉਹਨਾਂ ਦੇ ਇਲਾਕੇ ਦੇ ਹੀ ਚਾਰ ਹੋਰ ਪਰਿਵਾਰ ਵੀ ਮੌਜੂਦ ਸਨ, ਜੋ ਉਹਨਾਂ ਦੇ ਨਾਲ ਉੱਥੇ ਘੁੰਮ ਰਹੇ ਸਨ। ਪਹਿਲੀ ਵੀਡੀਓ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਨਜ਼ਰ ਆ ਰਹੇ ਬੱਚੇ ਦੇ ਪਿਤਾ ਦਾ ਨਾਮ ਲੱਕੀ ਹੈ ਅਤੇ ਮਾਂ ਦਾ ਨਾਮ ਹੈ ਪੂਰਵਾ ਸਥਾਪਕ। ਪੂਰਵਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਅਤੇ ਆਪਣੇ ਗਾਈਡ ਦੀ ਸ਼ਲਾਘਾ ਕੀਤੀ। ਪੂਰਵਾ ਨੇ ਲਿਖਿਆ, "नज़ाकत भाई, आज भी वो घटना से पांच मिनट पहले का ये वीडियो मेरे जहन में ठहरे हुए है, जब आप मेरे बेटे के साथ खेल रहे थे। सब कुछ सामान्य था और फिर अचानक वो हमला, गोलियों की आवाज, चीख पुकार और उस खौफनाक मंजर के बीच सिर्फ एक चीज ठहरी रही, आपकी हिम्मत। आपने मेरे बेटे को सीने से लगाया, मेरे पति, पूजा भाभी और उनके बेटे को संभाला और हमें मौत के साए से बाहर निकाल लाए। आपकी आंखों में डर नहीं था, सिर्फ इंसानियत थी। आप उस दिन हमारे लिए भगवान बनकर आए थे। आपने सिर्फ जान नहीं बचाई, हमारी पूरी दुनिया बचा ली। मैं ये कर्ज जिंदगी भर नहीं भूल सकती। आप हमेशा हमारी दुआओं में रहेंगे। आपकी हमेशा शुक्रगुजार, एक माँ, एक पत्नी, एक बहन।"
ਦਰਅਸਲ ਇਸ ਪੂਰੇ ਮਾਮਲੇ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਗੋਲੀਆਂ ਚੱਲਦੇ ਹੀ ਨਜ਼ਾਕਤ ਇਸ ਛੋਟੇ ਬੱਚੇ ਤੇ ਉਸ ਤੋਂ ਇੱਕ ਸਾਲ ਵੱਡੀ ਉਸ ਦੀ ਭੈਣ ਨੂੰ ਜ਼ਮੀਨ ਤੇ ਲੈ ਕੇ ਲੇਟ ਜਾਂਦਾ ਹੈ ਤੇ ਇਸੇ ਵਿਚਾਲੇ ਬੱਚੇ ਦੇ ਪਰਿਵਾਰਕ ਮੈਂਬਰ ਨਜ਼ਾਕਤ ਅੱਗੇ ਗਿੜਗੜਾਉਂਦੇ ਨੇ ਕਿ "ਨਜ਼ਾਕਤ ਭਾਈ, ਹਮਾਰੇ ਬੱਚੋਂ ਕੋ ਕੁਛ ਮਤ ਹੋਣੇ ਦੇਣਾ।" ਔਰ ਨਜ਼ਾਕਤ ਅੱਗੇ ਜਵਾਬ ਦਿੰਦੇ ਨੇ, "ਲੱਕੀ ਭਾਈ, ਗੋਲੀ ਪਹਿਲੇ ਮੁਝੇ ਲੱਗੇਗੀ, ਆਪ ਫਿਕਰ ਨਾ ਕਰੇ।" ਦੂਜਾ ਵੀਡੀਓ ਅਰਵਿੰਦ ਅਗਰਵਾਲ ਨੇ ਖੁਦ ਸ਼ੇਅਰ ਕੀਤਾ ਹੈ ਤੇ ਲਿਖਿਆ ਹੈ, "आपने अपनी जान दाव पे लगा के हमारी जान बचाई है। हम नज़ाकत भाई का एहसान कभी नहीं चुका पाएंगे।" ਉਹਨਾਂ ਨੇ ਨਜ਼ਾਕਤ ਦੇ ਨਾਲ ਆਪਣੀ ਇੱਕ ਤਸਵੀਰ ਵੀ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਤਸਵੀਰ ਖਿੱਚਣ ਉਪਰੰਤ ਹੀ ਅਚਾਨਕ ਗੋਲੀਆਂ ਦੀਆਂ ਆਵਾਜ਼ਾਂ ਗੂੰਜ ਉੱਠੀਆਂ। ਨਜ਼ਾਕਤ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਸਭ ਨੂੰ ਥੱਲੇ ਲੇਟ ਜਾਣ ਦੇ ਲਈ ਕਿਹਾ ਅਤੇ ਬੱਚਿਆਂ ਨੂੰ ਬਚਾਉਂਦੇ ਹੋਏ ਸੁਰੱਖਿਅਤ ਥਾਂ ਤੇ ਪਹੁੰਚਾਇਆ। ਅਰਵਿੰਦ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਘੰਟੇ ਤੱਕ ਇਹ ਨਹੀਂ ਪਤਾ ਸੀ ਕਿ ਉਹਨਾਂ ਦੀ ਪਤਨੀ ਤੇ ਬੱਚੀ ਜਿਉਂਦਾ ਵੀ ਨੇ ਜਾਂ ਨਹੀਂ ਅਤੇ ਬਾਅਦ ਦੇ ਵਿੱਚ ਹਸਪਤਾਲ ਜਾ ਕੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ। ਇਸ ਦੌਰਾਨ ਉਹਨਾਂ ਦੀ ਪਤਨੀ ਦੇ ਕੱਪੜੇ ਵੀ ਫਟ ਗਏ ਸਨ, ਲੇਕਿਨ ਕਸ਼ਮੀਰ ਦੇ ਸਥਾਨਕ ਲੋਕਾਂ ਨੇ ਉਹਨਾਂ ਦੀ ਮਦਦ ਕਰਦੇ ਹੋਏ ਉਹਨਾਂ ਨੂੰ ਕੱਪੜੇ ਵੀ ਦਿੱਤੇ। ਗਾਈਡ ਨਜ਼ਾਕਤ ਨੇ ਗਿਆਰਾਂ ਲੋਕਾਂ ਦੀ ਜਾਨ ਬਚਾਈ। ਉਹਨਾਂ ਨੇ ਦੱਸਿਆ ਕਿ ਜਦੋਂ ਗੋਲੀਬਾਰੀ ਸ਼ੁਰੂ ਹੋਈ ਤਾਂ ਉਹਨਾਂ ਨੇ ਤੁਰੰਤ ਕਈਆਂ ਦੀ ਜਾਨ ਬਚਾ ਲਈ, ਪਰ ਇਸੇ ਵਿਚਾਲੇ ਉਹਨਾਂ ਨੂੰ ਇੱਕ ਮੰਦਭਾਗੀ ਖਬਰ ਵੀ ਮਿਲੀ ਕਿ ਉਹਨਾਂ ਦੇ ਚਚੇਰੇ ਭਰਾ ਸੈਯਦ ਆਦਿਲ ਹੁਸੈਨ, ਜੋ ਕਿ ਲੋਕਾਂ ਨੂੰ ਘੁੜਸਵਾਰੀ ਕਰਵਾਉਂਦੇ ਸਨ, ਉਹ ਵੀ ਲੋਕਾਂ ਦੀ ਜਾਨ ਬਚਾਉਂਦੇ ਹੋਏ ਖੁਦ ਕੁਰਬਾਨ ਹੋ ਗਏ। ਨਜ਼ਾਕਤ ਨੇ ਗੱਲ ਕਰਦਿਆਂ ਇਹ ਵੀ ਕਿਹਾ ਕਿ ਸੈਲਾਨੀ ਉਹਨਾਂ ਦੀ ਰੋਜ਼ੀ ਰੋਟੀ ਹੈ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਉਹਨਾਂ ਦੇ ਨਾਲ ਹੀ ਚੱਲਦੀ ਹੈ, ਪਰ ਅੱਤਵਾਦੀਆਂ ਨੇ ਸਾਡੇ ਦਿਲਾਂ ਤੇ ਅੱਜ ਹਮਲਾ ਕੀਤਾ ਹੈ। ਅਸੀਂ ਇਸ ਹਿੰਸਾ ਦਾ ਵਿਰੋਧ ਕਰਦੇ ਹਾਂ। ਸਾਨੂੰ ਯਕੀਨ ਹੈ ਕਿ ਸਾਡੇ ਮਹਿਮਾਨ ਜਲਦ ਵਾਪਿਸ ਆਉਣਗੇ। ਨਜ਼ਾਕਤ ਦੀ ਬਹਾਦਰੀ ਹਰ ਦਿਲ ਨੂੰ ਛੂਹ ਰਹੀ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ।
ਨਜ਼ਾਕਤ।
ਚਾਚਾ ਬੇਟਾ ਨਜ਼ਾਕਤ ਚਾਚਾ।